ਹੇ ਗਾਇਜ਼, ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਤੁਸੀਂ ਆਪਣੀ ਆਈਲੈਟਸ ਦੀ ਐਗਜ਼ਾਮ ਡੇਟ ਆ ਜੋ ਉਹ ਕਿਵੇਂ ਪਤਾ ਕਰ ਸਕਦੇ ਹੋ ਕਿ ਕਿਹੜੀ ਡੇਟ ਅਵੇਲੇਬਲ ਹੈ। ਸੋ ਫਸਟ ਆਫ ਆਲ ਆਪਾਂ ਗੂਗਲ ਤੇ ਜਾਵਾਂਗੇ ਐਂਡ ਉੱਤੇ ਟਾਈਪ ਕਰਾਂਗੇ ieltsidpindia.com, ਠੀਕ ਹੈ। ਜਸਟ ਤੁਸੀਂ ieltsidpindia.com ਹੀ ਟਾਈਪ ਕਰਨਾ ਹੈ। ਸੋ ਆਪਾਂ ਕਰਾਂਗੇ ਐਂਟਰ। ਹੁਣ ਆਪਾਂ ਜਾਵਾਂਗੇ ਬੁੱਕ ਨਾਓ ਤੇ, ਠੀਕ ਹੈ। ਬੁੱਕ ਨਾਓ ਤੇ ਫਿਰ ਅਸੀਂ ਜਾਵਾਂਗੇ ਸਿਲੈਕਟ ਟੈਸਟ, ਤੁਸੀਂ ਕਿਹੜਾ ਟੈਸਟ ਦੇਣਾ। ਜਿਹੜੇ ਸਟੂਡੈਂਟਸ ਨੇ ਆਈਲੈਟਸ ਔਨ ਕੰਪਿਊਟਰ ਟੈਸਟ ਦੇਣਾ, ਸੋ ਉਹ ਕਲਿੱਕ ਕਰੇਗਾ ਆਈਲੈਟਸ ਔਨ ਕੰਪਿਊਟਰ। ਜਿਹੜੇ ਸੀਡੀ ਆਈਲੈਟਸ ਵਗੈਰਾ ਐਗਜ਼ਾਮ ਦਿੰਦੇ ਆ। ਜਿਹਨੇ ਕੰਪਿਊਟਰ ਡਿਲੀਵਰ ਆਈਲੈਟਸ ਫॉਰ UKVI ਦੇਣਾ, ਸੋ ਇਹ ਸਿਲੈਕਟ ਕਰਨਗੇ ਆਈਲੈਟਸ ਔਨ ਪੇਪਰ। ਜਿਹੜੇ pen and paper IELTS exam ਦੇ ਰਹੇ ਆ, ਉਹ ਇਹ ਆਪਸ਼ਨ ਸਿਲੈਕਟ ਕਰਨਗੇ। Pen and paper IELTS for UKVI ਅਗਰ ਕਿਸੇ ਨੇ ਐਗਜ਼ਾਮ ਦੇਣਾ, and life skill. So mostly students pen and paper exam ਦਿੰਦੇ ਆ ਆਈਲੈਟਸ ਦਾ, ਸੋ ਆਪਾਂ ਇੱਥੇ ਕਲਿੱਕ ਕਰ ਲੈਂਦੇ ਆ। Test module, as you know ਕਿ ਦੋ ਤਰ੍ਹਾਂ ਦੇ ਟੈਸਟ ਟਾਈਪਸ ਹੁੰਦੇ ਆ, academic and general training. ਸੋ ਆਪਾਂ ਅਕੈਡਮਿਕ ਤੇ ਕਲਿੱਕ ਕਰ ਲੈਂਦੇ ਆ। ਜੋ ਵੀ ਤੁਹਾਡੀ ਟੈਸਟ ਟਾਈਪ ਹੋਗੀ, ਤੁਸੀਂ ਉੱਤੇ ਕਲਿੱਕ ਕਰੋਗੇ। ਜਿਹੜੀ ਵੀ ਸਿਟੀ 'ਚ ਤੁਸੀਂ ਐਗਜ਼ਾਮ ਦੇਣਾ ਚਾਹੁੰਦੇ ਹੋ, ਫੋਰ ਐਗਜ਼ਾਮਪਲ ਆਪਾਂ ਇੱਥੇ ਲੁਧਿਆਣਾ ਕਰ ਲੈਂਦੇ ਆ। ਹੁਣ ਆਪਾਂ ਜਾਵਾਂਗੇ ਬੁੱਕ ਨਾਓ ਤੇ। ਸੋ ਆਪਣੇ ਸਾਹਮਣੇ ਅਵੇਲੇਬਲ ਹੋ ਗਿਆ ਜਿਹੜੀਆਂ ਜਿਹੜੀਆਂ ਡੇਟਸ ਅਵੇਲੇਬਲ ਆ, ਜਿਵੇਂ ਕਿ ਹੁਣ 31 ਜਨਵਰੀ ਅਵੇਲੇਬਲ ਆ ਐਂਡ ਫੈਬਰੂਅਰੀ ਦੀ 7, 14 ਐਂਡ 21। ਸੋ ਜੋ ਇਹ ਗ੍ਰੀਨ ਕਲਰ ਆ, ਇਹਦਾ ਮਤਲਬ ਆ ਕਿ ਇਹ ਸਾਰੀਆਂ ਡੇਟਸ ਆ ਜੋ ਅਵੇਲੇਬਲ ਆ। ਬਲੈਕ ਦਾ ਮਤਲਬ ਆ ਕਿ ਤੁਸੀਂ ਕਿਹੜੀ ਡੇਟ ਇਸ ਟਾਈਮ ਸਿਲੈਕਟ ਕੀਤੀ ਹੋਈ ਆ। ਜਿਵੇਂ 7 ਤੇ ਕਲਿੱਕ ਕਰ ਲਓ ਤਾਂ ਉਹ ਸਿਲੈਕਟ ਹੋ ਜਾਏਗੀ, 14, ਠੀਕ ਹੈ, 21। ਸੋ ਬਲੈਕ ਦਾ ਮਤਲਬ ਆ ਜਿਹੜੀ ਤੇ ਤੁਸੀਂ ਕਲਿੱਕ ਕੀਤਾ ਤੇ ਗ੍ਰੀਨ ਦਾ ਮਤਲਬ ਆ ਕਿ ਸਾਰੀਆਂ ਹੀ ਅਵੇਲੇਬਲ ਆ। ਸੋ ਇਸ ਟਾਈਮ ਆਪਣੇ ਕੋਲ ਸਾਰੀਆਂ ਡੇਟਸ ਅਵੇਲੇਬਲ ਆ ਗਈਆਂ। ਤੁਸੀਂ ਨੈਕਸਟ ਮੰਥ ਦਾ ਦੇਖਣਾ ਚਾਹੁੰਦੇ ਹੋ, then ਤੁਸੀਂ ਇੱਥੇ ਨੈਕਸਟ ਨੈਕਸਟ ਤੇ ਕਲਿੱਕ ਕਰੇ ਜਾਓਗੇ, ਮਾਰਚ, ਅਪ੍ਰੈਲ, ਮਈ, ਜੂਨ, ਠੀਕ ਹੈ। ਅਗਰ ਤੁਸੀਂ ਪਹਿਲਾਂ ਵਾਲੇ ਤੇ ਜਾਣਾ ਚਾਹੁੰਦੇ ਹੋ, ਪਹਿਲਾਂ ਤੇ ਕਲਿੱਕ ਕਰ ਦੋਗੇ। ਇਸ ਤੋਂ ਬਾਅਦ ਬੁੱਕ ਨਾਓ ਤੇ ਜਾ ਕੇ ਤੁਸੀਂ ਆਪਣੇ ਅੱਗੇ ਆਪਣਾ ਐਗਜ਼ਾਮ ਬੁੱਕ ਕਰ ਲਓਗੇ। ਜਿਹੜੀ ਦੇ ਐਗਜ਼ਾਮ ਦੇ ਚਾਰਜੇਸ ਆ, ਇਸ ਟਾਈਮ 18,000 ਚੱਲ ਰਹੇ ਆ, ਬਟ ਆਪਾਂ 17,600 'ਚ ਬੁਕਿੰਗ ਕਰ ਰਹੇ ਹਾਂ। ਸੋ ਅਗਰ ਤੁਸੀਂ ਸਾਡੇ ਤੋਂ ਬੁੱਕ ਕਰਵਾਉਣਾ ਚਾਹੁੰਦੇ ਹੋ, then ਅਸੀਂ ਵੀ ਤੁਹਾਡਾ ਐਗਜ਼ਾਮ ਬੁੱਕ ਕਰ ਦਾਂਗੇ। ਅਦਰਵਾਈਜ਼ ਇੱਥੇ ਸਾਰੇ ਅੱਗੇ ਡੇਟਸ ਅਵੇਲੇਬਲ ਆ। ਜਦੋਂ ਆਪਾਂ ਇੱਥੇ ਬੁੱਕ ਨਾਓ ਤੇ ਕਲਿੱਕ ਕਰਦੇ ਆ, ਸੋ ਉਸ ਤੋਂ ਬਾਅਦ ਆਪਾਂ ਨੂੰ ਆਉਂਦਾ ਕਿ ਕਿਹੜੇ ਲਾਈਕ ਜਿਹੜੇ ਵੀ ਟੈਸਟ ਟੇਕ ਕਰਨੇ, ਐਗਜ਼ਾਮ ਦੇਣਾ ਵਾ। ਇੱਥੇ ਦੇਖੋ, ਸਾਰਾ ਲਿਖ ਕੇ ਆ ਗਿਆ ਕਿ ਅਸੀਂ 31 ਜਨਵਰੀ ਦਾ ਐਗਜ਼ਾਮ ਦੇਣਾ ਚਾਹੁੰਦੇ ਆ ਲੁਧਿਆਣਾ ਦੇ ਵਿੱਚ ਅਕੈਡਮਿਕ ਦਾ। ਸੋ ਮੰਨ ਲਓ ਕਿ ਹੁਣ ਮੈਂ ਇੱਥੇ ਆਪਣੀ ਡੇਟ ਆਫ ਬਰਥ ਪਾ ਦਿੰਦੀ ਆ, ਠੀਕ ਹੈ। ਮੈਂ ਆਪਣਾ ਐਗਜ਼ਾਮ ਬੁੱਕ ਕਰਨਾ ਚਾਹੁੰਦੀ ਹਾਂ। ਪਹਿਲਾਂ ਤੁਹਾਨੂੰ ਡੇਟ ਆਫ ਬਰਥ ਪਾਣੀ ਪੈਣੀ ਆ, ਉਸ ਤੋਂ ਬਾਅਦ ਫਿਰ ਆਪਣਾ ਇੱਥੇ ਪਰਸਨਲ ਡਿਟੇਲਸ ਪਾਉਣੀਆਂ ਪੈਣੀਆਂ, ਠੀਕ ਹੈ। ਜਿਵੇਂ ਮੰਨ ਲਓ ਕਿ Mister for boy, Mrs for married women and as you know ਕਿ ਇਹਦੇ ਸਾਰਾ ਕੀ ਆ ਨਾ, ਮਿਸ ਅਗਰ ਤੁਸੀਂ ਲਾਈਕ ਅਨਮੈਰਿਡ ਹੋ ਐਂਡ MS ਮਤਲਬ ਕਿ ਤੁਸੀਂ ਚਾਹੇ ਮੈਰਿਡ ਹੋ ਚਾਹੇ ਅਨਮੈਰਿਡ ਹੋ, ਤੁਸੀਂ ਆਹ ਚੀਜ਼ ਚੂਜ਼ ਕਰ ਸਕਦੇ ਹੋ। ਸੋ ਇੱਥੇ ਫਿਰ ਆਪਣਾ ਗਿਵਨ ਨੇਮ, ਮੰਨ ਲਓ ਕਿ ਮੈਂ ਇੱਥੇ ਨੇਮ ਭਰ ਲੈਂਦੀ ਹਾਂ।
ਠੀਕ ਹੈ। ਲਾਸਟ ਨੇਮ ਅਗਰ ਤੁਹਾਡਾ ਹੈ ਪਾਸਪੋਰਟ ਤੇ ਤਾਂ ਇੱਥੇ ਫਿਲ ਕਰਨਾ, ਅਦਰਵਾਈਜ਼ ਤੁਸੀਂ ਫਿਲ ਨਹੀਂ ਕਰਨਾ। ਕਈ ਸਟੂਡੈਂਟਸ ਇੱਥੇ ਲਾਸਟ ਨੇਮ ਵੀ ਫਿਲ ਕਰ ਦਿੰਦੇ ਆ। ਸੋ ਅਗਰ ਪਾਸਪੋਰਟ ਤੇ ਆ ਤਾਂ ਫਿਲ ਕਰਨਾ, ਅਦਰਵਾਈਜ਼ ਨਹੀਂ। ਕਈ ਵਾਰੀ ਕਿਸੇ ਦਾ ਕੌਰ ਹੀ ਪਾਸਪੋਰਟ ਤੇ ਲਾਸਟ ਨੇਮ ਦਿੱਤਾ ਹੁੰਦਾ ਤਾਂ ਤੁਸੀਂ ਇੱਥੇ ਕੌਰ ਫਿਲ ਕਰ ਦੋਗੇ, ਅਦਰਵਾਈਜ਼ ਆਪਣਾ ਜੋ ਵੀ ਲਾਸਟ ਨੇਮ ਆਊਗਾ, ਠੀਕ ਹੈ। ਸੋ ਇੱਥੇ ਈਮੇਲ ਆਈਡੀ, ਮੈਂ ਆਪਣੀ ਈਮੇਲ ਆਈਡੀ ਇੱਕ ਵਾਰੀ ਤੁਹਾਨੂੰ ਦੱਸ ਦਿੰਦੀ ਹਾਂ ਕਿ ਬੁਕਿੰਗ ਕਿਵੇਂ ਹੁੰਦੀ ਆ, ਜਿੰਨਾ ਕੁ ਸਟੈਪਸ ਮੈਂ ਦੱਸ ਸਕਦੀ ਹਾਂ, ਠੀਕ ਹੈ। ਸੋ ਆਪਣੀ ਮੇਲ ਆਈਡੀ ਭਰੀ, ਇੱਥੇ ਆਪਣਾ ਆਪਾਂ ਮੋਬਾਈਲ ਨੰਬਰ ਫਿਲ ਕਰਦੇ ਹਾਂ। ਫਿਰ ਤੁਹਾਨੂੰ ਇੱਥੇ ਕਲਿੱਕ ਕਰਨਾ ਪਊਗਾ ਕਿ ਮੈਂ ਸਾਰੀਆਂ ਟਰਮਸ ਐਂਡ ਕੰਡੀਸ਼ਨਸ ਆ ਜੋ ਐਕਸੈਪਟ ਕਰਦਾ ਵਾਂ, ਠੀਕ ਹੈ। ਸੋ ਬਸ ਜਿਹਦੇ ਤੇ ਆਪਣਾ ਸਟਾਰ ਲੱਗਾ ਹੋ, ਜਿਵੇਂ ਇਹਦੇ ਤੇ ਇੱਥੇ ਸਟਾਰ ਲੱਗਾ, ਈਮੇਲ ਤੇ ਸਟਾਰ ਲੱਗਾ, ਮੋਬਾਈਲ ਤੇ ਸਟਾਰ ਲੱਗਾ, ਸੋ ਇਹ ਚੀਜ਼ਾਂ ਭਰਨੀਆਂ ਜ਼ਰੂਰੀ ਹੁੰਦੀਆਂ ਵਾ, ਅਦਰਵਾਈਜ਼ ਤੁਸੀਂ ਨੈਕਸਟ ਤੇ ਪ੍ਰੋਸੀਡ ਨਹੀਂ ਕਰ ਸਕਦੇ। ਹੁਣ ਆਪਾਂ ਪ੍ਰੋਸੀਡ ਕਰਾਂਗੇ। ਸੋ ਇੱਥੇ ਆਪਾਂ ਆਪਣਾ ਪਾਸਪੋਰਟ ਨੰਬਰ ਡਿਟੇਲ ਭਰਾਂਗੇ, ਠੀਕ ਹੈ। ਫਿਰ ਉਹ ਕਿੰਨੀ ਉਹਦੀ ਵੈਲਿਡਿਟੀ ਕੀ ਆ, ਆਪਣਾ ਐਡਰੈਸ ਭਰਾਂਗੇ, ਕੰਟਰੀ ਆਫ ਨੈਸ਼ਨੈਲਿਟੀ ਇੰਡੀਆ, ਅਗਰ ਤੁਸੀਂ ਇੰਡੀਆ ਤੋਂ, ਸਟੇਟ ਜਿਵੇਂ ਮੰਨ ਲਓ ਮੈਂ ਪੰਜਾਬ ਤੋਂ ਆ, ਸਿਟੀ ਕਿਹੜੀ ਸਿਟੀ ਤੋਂ ਆ, ਜਿਵੇਂ ਰਾਏਕੋਟ ਤੋਂ। ਓਕੂਪੇਸ਼ਨ ਸੈਕਟਰ ਮੋਸਟਲੀ ਆਪਾਂ ਐਜੂਕੇਸ਼ਨ ਭਰਦੇ ਹਾਂ, ਓਕੂਪੇਸ਼ਨ ਲੈਵਲ ਸਟੂਡੈਂਟ ਹੁੰਦਾ ਵਾ। ਤੇ why are you taking the test for immigration purpose, ਕਿਸ ਕੰਟਰੀ ਲਈ ਜਾਣਾ ਚਾਹੁੰਦੇ ਹੋ, ਜਿਹੜੀ ਕੰਟਰੀ ਤੁਸੀਂ ਫਿਲ ਕਰਨਾ ਚਾਹੁੰਦੇ ਹੋ। ਇੱਥੇ ਮੋਸਟਲੀ ਆਪਾਂ 9 ਔਰ ਮੋਰ ਕਰ ਦਿੰਦੇ ਹਾਂ। ਫਸਟ ਲੈਂਗੁਏਜ ਆਪਾਂ ਪੰਜਾਬੀ, ਇੰਗਲਿਸ਼ ਜਿਹੜੀ ਵੀ ਤੁਹਾਡੀ ਹੋਊਗੀ, ਹਿੰਦੀ ਵਗੈਰਾ ਉਹ ਕਰ ਸਕਦੇ ਹੋ, ਠੀਕ ਹੈ। What level of education have you completed, ਕੁਛ ਵੀ ਤੁਸੀਂ ਇੱਥੇ ਫਿਲ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਤੁਸੀਂ ਆਪਣਾ ਅੱਗੇ ਪ੍ਰੋਸੀਡ ਕਰਕੇ ਦੇਖੋ, ਅੱਗੇ ਨੈਕਸਟ ਆਪਸ਼ਨ ਸਿੱਧਾ ਮੇਕ ਪੇਮੈਂਟ ਦਾ ਆਉਂਦਾ। ਆਪਾਂ ਕਰ ਲਿਆ, ਟੈਸਟ ਡੇਟ ਵੀ ਸਿਲੈਕਟ ਕਰ ਲਈ, ਪਰਸਨਲ ਡਿਟੇਲ ਵੀ ਫਿਲ ਕਰਤੀ, ਐਡੀਸ਼ਨਲ ਇਨਫੋਰਮੇਸ਼ਨ ਵੀ ਫਿਲ ਕਰਕੇ ਫਿਰ ਆਪਾਂ ਮੇਕ ਪੇਮੈਂਟ ਤੇ ਜਾਵਾਂਗੇ ਤੇ ਆਪਣਾ ਐਗਜ਼ਾਮ ਬੁੱਕ ਹੋ ਜਾਊਗਾ। ਤੇ ਜੇ ਤੁਹਾਨੂੰ ਕੋਈ ਵੀ ਹੋਰ ਇਸ਼ੂ ਹੋਊਗਾ, ਕੋਈ ਵੀ ਡਾਊਟ ਹੋਊਗਾ, ਤੁਸੀਂ ਸਾਨੂੰ ਕਾਲ ਕਰਕੇ ਜਾਂ ਟੈਕਸਟ ਕਰਕੇ ਪੁੱਛ ਸਕਦੇ ਹੋ। Thank you so much, guys.